ਨਹੀਂ ਨਹੀਂ ਮਾਮੀ ਜੀ, ਮੈਂ ਨਹੀਂ ਉੱਥੇ ਜਾਣਾ, ਮੈਂ ਤਾਂ ਆਪਣੀ ਭੂਆ ਕੋਲ ਉੱਥੇ ਰਹਿਣ ਜਾਊਂਗੀ।
ਆ ਦੇਖ ਲਓ ਮਾਮੀ ਜੀ, ਭੂਆ ਕੋਲੇ ਜਾਣ ਨੂੰ ਕਹਿੰਦੀ ਐ, ਉੱਥੇ ਆਪਾਂ ਕਿਵੇਂ ਭੇਜ ਦਈਏ?
ਨਾ ਨਾ, ਉੱਥੇ ਨਹੀਂ ਇਹਨੂੰ ਭੇਜਦੀ ਮੈਂ।
ਮਾਮੀ ਜੀ, ਕੀ ਕਰੀ ਜਾਂਦੇ ਹੋ?
ਕਰਨਾ ਕੀ ਹੈ ਪੁੱਤ, ਤੂੰ ਸਵੇਰ ਦੀ ਅੰਦਰ ਲੱਗੀ ਹੋਈ ਐ। ਇੱਥੇ ਮੀਂਹ ਦਾ ਪਾਣੀ ਖੜਾ ਸੀ, ਪੈਰ ਲੱਗ ਲੱਗ ਕੇ ਅੰਦਰ ਜਾਂਦੇ ਨੇ। ਮੈਂ ਕਿਹਾ ਚੱਲ ਇਹਨੂੰ ਮਾੜਾ ਜਿਹਾ ਪਾਣੀ ਸਾਈਡ ਤੇ ਕਰਦਾ।
ਇਹ ਤਾਂ ਮੈਂ ਆਪ ਹੀ ਕਰ ਲੂੰਗੀ, ਤੁਸੀਂ ਬਹਿ ਜਾਇਆ ਕਰੋ। ਮੈਂ ਤੁਹਾਨੂੰ ਇੰਨਾ ਕਹਿਣੀ ਆ ਵੀ ਤੁਸੀਂ ਕੋਈ ਕੰਮ ਨਾ ਕਰਿਆ ਕਰੋ, ਪਰ ਤੁਸੀਂ ਟਿਕ ਕੇ ਬਹਿੰਦੇ ਹੀ ਨਹੀਂ, ਕੋਈ ਨਾ ਕੋਈ ਕੰਮ ਕਰੀ ਜਾਂਦੇ ਹੋ। ਰਹਿਣ ਦਿਓ, ਇਹ ਸਾਰਾ ਕੁਝ ਮੈਂ ਆਪ ਹੀ ਕਰ ਲੂੰਗੀ। ਨਾਲੇ ਮੌਸਮ ਤਾਂ ਦੇਖੋ ਕਿੰਨਾ ਖਰਾਬ ਹੈ, ਇਹ ਤਾਂ ਫੇਰ ਇਹੀ ਕੁਝ ਹੋ ਜਾਣਾ ਇੱਥੇ ਚਿਕੜੀ।
ਚੱਲ ਕੋਈ ਨਾ, ਫੇਰ ਆਜੂਗਾ, ਦੇਖੀ ਜਾਊਗੀ। ਇੱਕ ਵਾਰੀ ਮੈਂ ਕਿਹਾ ਸਾਫ਼ ਕਰਦਾ।
ਚਲੋ ਮਾਮੀ ਜੀ, ਹੁਣ ਤਾਂ ਹੋ ਗਿਆ ਨਾ ਕੰਮ, ਆਜੋ ਤੁਸੀਂ ਬਹਿ ਜਾਓ, ਮੈਂ ਚਾਹ ਬਣਾਈ ਹੈ, ਉਹ ਪੀ ਲਓ।
ਚੱਲ ਪੀਨੇ ਆ।
ਹੋਰ ਆਜੋ।